ਬਈ ਆ ਮੇਰੇ ਹੱਥ ਦੇ ਵਿੱਚ ਨਾ ਪਾਸਪੋਰਟ ਆ ਆਪਣੇ ਵੱਡੇ ਭਾਈ ਦਾ। ਆਹ ਪਾਸਪੋਰਟ ਦਾ ਰਾਜ ਦੱਸਣਾ ਅੱਜ ਤੁਹਾਨੂੰ ਵੀ ਆਹ ਬੰਦਾ ਪਾਸਪੋਰਟ ਕਾਹਦੇ ਲਈ ਵਰਤਦਾ। ਆਪਾਂ ਪਾਸਪੋਰਟ ਵਰਤਦੇ ਹੁੰਨੇ ਆ ਬਾਹਰ ਜਾਣ ਦੇ ਲਈ। ਲੋਕੀ ਪਾਸਪੋਰਟ ਸਾਂਭ ਸਾਂਭ ਕੇ ਰੱਖਦੇ ਆ ਵੀ ਕੀ ਪਤਾ ਕਦੋਂ ਬਾਹਰਲਾ ਬਣ ਜੇ, ਕੈਨੇਡਾ ਅਮਰੀਕਾ ਦਾ ਵੀਜ਼ਾ ਲੱਗ ਜੇ। ਲੋਕੀ ਤਾਂ ਪਾਸਪੋਰਟ ਬਾਬਿਆਂ ਦੇ ਕੋਲ ਵੀ ਲੈ ਕੇ ਜਾਂਦੇ ਆ। ਤੁਸੀਂ ਵੀਡੀਓ ਦੇਖੀਆਂ ਹੋਣਗੀਆਂ, ਖਾਸੀਆਂ ਵਾਇਰਲ ਹੁੰਦੀਆਂ ਨੇ, ਪਖੰਡਵਾਦ ਦੇ ਵਿੱਚ ਫਸੇ ਹੋਏ ਆ ਵੀ ਸਾਡੇ ਧੀ ਪੁੱਤ ਦਾ ਕੈਨੇਡਾ ਦਾ ਵੀਜ਼ਾ ਲੱਗ ਜੇ, ਐਂ ਹੋ ਜੇ, ਉਹ ਹੋ ਜੇ। ਪਰ ਆਹ ਸਾਡੇ ਬੰਦੇ ਨੇ ਪਾਸਪੋਰਟ ਦੇਖੋ ਤੁਸੀਂ ਕਾਹਦੇ ਲਈ ਵਰਤਿਆ ਹੋਇਆ। ਪਾਸਪੋਰਟ ਤੇ ਹਿਸਾਬ ਕਿਤਾਬ ਲਿਖੀ ਫਿਰਦਾ। ਇੱਥੋਂ ਸ਼ੁਰੂ ਹੋ ਜਾਂਦਾ ਪਾਸਪੋਰਟ। ਆਹ ਗਾ ਪਾਸਪੋਰਟ ਦਾ ਪਹਿਲਾ ਪੇਜ। ਇੱਥੇ ਆ ਗੰਡਾਸਿਆਂ ਵਾਲਾ ਬਣਾਤਾ ਬੰਦਾ। ਇੱਥੇ ਆ ਦੇਖੋ ਵੀਹ ਹਜ਼ਾਰ ਫੌਜੀ, ਪੰਜ ਲੱਖ ਚਾਲੀ ਹਜ਼ਾਰ ਨੌ ਕੇ। ਆ ਨੌ ਕੇ ਕੀ ਆ ਬਾਈ?
ਨੌ ਕਿੱਲਿਆਂ ਦਾ।
ਨੌ, ਆ ਦੇਖੋ ਨੌ ਕਿੱਲਿਆਂ ਦਾ ਪੰਜ ਲੱਖ ਚਾਲੀ ਹਜ਼ਾਰ। ਆ ਥੱਲੇ ਬਾਕੀ ਸਾਰਾ ਹਿਸਾਬ ਲਿਖਿਆ। ਆ ਦੇਖੋ, ਉਹ ਤੂੰ ਬਾਹਰ ਬੂਹਰ ਨਹੀਂ ਜਾਣਾ ਹੈ?
ਨਹੀਂ, ਆਪਾਂ ਨਹੀਂ ਜਾਂਦੇ।
ਆ ਦੇਖੋ, ਕਹਿੰਦਾ ਬਾਹਰ ਨਹੀਂ ਜਾਣਾ ਤੇ ਪਾਸਪੋਰਟ ਤੇ ਆ ਸਾਰਾ ਕੁਝ ਲਿਖਤਾ। ਇਦੋਂ ਤੂੰ ਵੀਹਾਂ ਦੀ ਕਾਪੀ ਲੈ ਆਉਂਦਾ, ਆ ਹਿਸਾਬ ਕਿਤਾਬ ਲਿਖਾ ਉਹਨੂੰ। ਪਾਸਪੋਰਟ ਦੱਸ ਜ਼ਰੂਰੀ ਖਰਾਬ ਕਰਨਾ ਸੀ? ਆ ਦੇਖੋ ਕਿ ਘਰ ਦੇ ਧੱਕੇ ਨਾਲ ਬਾਹਰ ਭੇਜਦੇ ਸੀ ਤਾਂ ਖਰਾਬ ਕਰਤਾ ਪਾਸਪੋਰਟ।
ਨਹੀਂ, ਧੱਕਾ ਜੇ ਹੋ ਜਾਂਦਾ ਬਾਈ ਚਾਂਸ, ਆਪਾਂ ਦਿਮਾਗ ਵਰਤ ਲਿਆ ਵੀ ਆਹ ਦਾ ਪਾਸਪੋਰਟ ਖਰਾਬ ਕਰੋ, ਨਾ ਬਾਹਰ ਜਾਈਏ ਤੇ ਨਾ ਭੇਜਣ।
ਹਾਂ, ਕਹਿੰਦਾ ਕਹਿੰਦਾ ਜੇ ਕੱਲ ਨੂੰ ਘਰ ਦੇ ਧੱਕਾ ਕਰਦੇ ਬਾਹਰ ਭੇਜਣ ਲਈ, ਕਹਿੰਦਾ ਇਦੋਂ ਪਹਿਲੀ ਹੀ ਰੋਕ ਲਾਤੀ ਆਪਦੇ ਆਪ ਤੇ ਹੈ ਵੀ ਪਾਸਪੋਰਟ ਹੀ ਖਰਾਬ ਕਰਤਾ।
ਹੂੰ, ਸਹੀ ਗੱਲ ਆ।
ਦੇਖ ਲਓ, ਆ ਚੇਤੂ, ਆ ਚੇਤੂ ਦਾ ਹਿਸਾਬ ਆ ਗਿਆ ਤਾਂ ਲਿਖਿਆ। ਆ ਚੇਤੂ ਕੌਣ ਆ?
ਚੇਤੂ ਪਿੰਡੋਂ ਹੀ ਆ ਮੁੰਡਾ ਮਸ਼ੀਨ ਵਾਲਾ।
ਅੱਛਾ, ਤੂੜੀ ਦਾ ਹਿਸਾਬ ਆ ਇਹ।
ਨਹੀਂ, ਤੂੜੀ ਵਾਲਾ ਥੱਲੇ ਆ।
ਹਾਂ, ਆ ਤੇਈ ਟਰਾਲੀਆਂ।
ਤੇਈ ਟਰਾਲੀਆਂ ਤੂੜੀ ਦੀਆਂ ਹੋਣਗੀਆਂ। ਹਾਂ, ਤੇਈ ਟਰਾਲੀਆਂ ਬਣਾਈਆਂ ਹੋਈਆਂ, ਹਰਮਨ ਨੇ ਬਣਾਈਆਂ ਸੀ।
ਆ ਦੇਖੋ ਵੀ ਆ ਗਿਆ ਚੇਤੂ ਦਾ ਹਿਸਾਬ, ਤੇਈ ਟਰਾਲੀਆਂ ਬੱਤੀ ਹਜ਼ਾਰ ਦੋ ਸੌ, ਢਾਈ ਸੌ ਦੀਆਂ ਤਿੰਨ ਬੋਤਲਾਂ ਦਿੱਤੀਆਂ। ਆ ਤਿੰਨ ਬੋਤਲਾਂ ਕਾਹਦੀਆਂ?
ਉਹ ਫਿਰ ਸ਼ਾਮ ਨੂੰ ਪੈਗ ਪੁੱਗ ਲਾਉਣਾ ਸੀ, ਤਿੰਨ ਬੋਤਲਾਂ ਲਿਆਂਦੀਆਂ ਫਿਰ।
ਆ ਵੀ ਲਿਖਿਆ ਢਾਈ ਸੌ ਦੀਆਂ, ਕਹਿੰਦਾ ਤਿੰਨ ਬੋਤਲਾਂ, ਦਸ ਰੁਪਏ ਵਾਲੇ ਲੇਜ ਪੈਕਟ, ਅੱਠ ਸੌ ਕੁੱਲ ਬਣੇ
ਆ ਘੁੱਦੂ ਹੀ ਲੈ ਕੇ ਆਇਆ
ਗਰਮੀ 'ਚ
ਹੈ।
ਸੀ, ਘੁੱਦੂ ਹੀ ਲੈ ਕੇ ਆਇਆ ਸੀ।
ਗਰਮੀ 'ਚ ਇਹੀ ਚੱਲਦੀ ਆ ਬਾਈ।
ਅੱਛਾ,
ਹਾਂ, ਇਹ ਫਿਰ ਗਰਮੀ 'ਚ ਤਾਂ ਫਿਰ ਢਾਈ ਸੌ ਵਾਲੀ ਚੱਲਦੀ ਆ।
ਆਹ ਆਹ ਹਿਸਾਬ ਕਿਹਨੇ ਲਿਖਿਆ? ਤੇਰਾ ਲਿਖਿਆ ਇਹ?
ਇਹ ਹਿਸਾਬ ਇਹਨੇ ਲਿਖਿਆ, ਇਹ ਸਮਾਨ ਮੈਂ ਲੈ ਕੇ ਆਂਦਾ ਸਾਰਾ ਸਮਾਨ ਮੈਂ ਲੈ ਕੇ ਆਂਦਾ।
ਹਾਂ, ਅੱਛਾ, ਸਮਾਨ ਤੂੰ ਲੈ ਕੇ ਆਉਣਾ, ਸਮਾਨ ਦੀ ਡਿਊਟੀ ਘੁੱਦੇ ਦੀ ਆ। ਆ ਦਿੱਲੀ ਮੋਰਚਾ, ਦਿੱਲੀ ਮੋਰਚੇ ਦਾ ਵੀ ਲਿਖੀ ਫਿਰਦਾ। ਇਹ ਕਿਹੜਾ ਹੈਗਾ? ਪਹਿਲਾ ਮੋਰਚਾ ਹਨਾ ਜੋ ਦਿੱਲੀ ਗਏ ਸੀ।
ਪਹਿਲਾ ਮੋਰਚਾ ਦਿੱਲੀ ਨੂੰ ਗਏ ਸੀ। ਹੂੰ,
ਅੱਛਾ, ਉਦੋਂ ਦਾ ਜਦੋਂ ਤੁਸੀਂ ਸਾਰੇ ਗਏ ਸੀਗੇ, ਇੱਕ ਸਿਲੰਡਰ ਸਟੋਪ ਲੈ ਕੇ ਆਂਦਾ।
ਹਾਂ, ਸਾਰੇ ਪਿੰਡ। ਉਹ ਤੇ ਹੈ ਹੀ ਨਹੀਂ ਸੀ ਕੋਈ, ਖਾਲੀ ਹੱਥ ਗਏ ਸੀ।
ਹਾਂ, ਠੀਕ ਆ।
ਰੋਟੀ ਵੀ ਆਪਾਂ ਘਰੋਂ ਲੈ ਕੇ ਦੇ ਦਾ, ਦਿੱਲੀ ਜਾ ਕੇ ਖਾਧੀ ਸੀ, ਹਰਿਆਣੇ ਕੋਲੇ ਜਾ ਕੇ।
ਹਾਂ, ਠੀਕ ਆ। ਅੱਛਾ, ਸਾਰੇ ਯਾਰ ਦੋਸਤ ਜਿੰਨੇ ਗਏ ਆ ਉਹ?
ਪਿੰਡੋਂ ਹੈਗੇ ਜੀ ਪਹਿਲਾਂ ਚਾਰ ਜਣੇ ਤੁਰੇ, ਫਿਰ ਰੁਕੇ, ਬੰਦੇ ਬੰਦੇ ਇਕੱਠੇ ਕੀਤੇ, ਹੋ ਗਏ ਸੀ ਛੇ ਸੱਤ ਜਣੇ ਹੋ ਗਏ ਸੀ ਪਿੰਡੋਂ ਬੂਆਲ ਤੋਂ।
ਹਾਂ, ਠੀਕ ਆ, ਠੀਕ ਆ, ਠੀਕ ਆ।
ਹਾਂ ਆਪਣੇ ਹਾਂ
ਸਾਰਾ ਕੁਝ ਲਿਖ ਲਿਆ ਆ। ਦੇਖੋ, ਦਿੱਲੀ ਮੋਰਚੇ ਤੇ ਗਏ ਸੀ ਵੀ ਯਾਰਾਂ ਦੋਸਤਾਂ ਨੇ ਮਿਲ ਕੇ ਸਿਲੰਡਰ ਲੈ ਭਰਵਾਇਆ, ਸਟੋਵ।
ਹੂੰ, ਹਾਂ ਸਹੀ ਆ।
ਆਹ ਵਧੀਆ ਲਿਖ ਲੈਣਾ ਚਾਹੀਦਾ ਸਾਰਾ ਕੁਝ, ਪਰ ਪਾਸਪੋਰਟ ਤੇ ਨਹੀਂ ਲਿਖਣਾ ਚਾਹੀਦਾ।
ਅਜੂਬਾ ਬਾਈ ਆਪਣਾ ਇਹ, ਅਜੂਬਾ ਇਹ ਆਪਣਾ।
ਉਹ ਤੇ ਹੈ ਦੁਨੀਆ ਦੇ ਸੱਤ ਅਜੂਬੇ, ਅੱਠਵਾਂ ਵਿੱਚ ਅੱਬੂਵਾਲ ਦੇ।
ਹਾਂ ਹਾਂ, ਅੱਬੂਵਾਲ ਚ।
ਤੇਰਾ ਕਿਵੇਂ ਆ ਪਾਸਪੋਰਟ?
ਮੇਰਾ ਤਾਂ ਸਹੀ ਪਿਆ ਬਈ।
ਹੈ ਤੂੰ ਤਾਂ ਜਾਣਾ ਫਿਰ ਬਾਹਰ।
ਬਾਹਰ ਹਲੇ ਜਾਵਾਂਗੇ, ਪਰ ਉਹ ਰੱਖਿਆ ਹੋਇਆ ਸਾਂਭ ਕੇ, ਖਰਾਬ ਨਹੀਂ ਕੀਤਾ।
ਨਹੀਂ ਹੁਣ ਤਾਂ ਇਹ ਖਰਾਬ ਆ ਹਨਾ ਜਮਾ,
ਜਮਾ ਖਰਾਬ ਹੁੰਦਾ, ਖਤਮ।
ਹੁਣ ਤਾਂ ਖਤਮ ਆ ਇਹ।
ਹੂੰ।
ਮਤਲਬ ਜੇ ਵੀਜ਼ਾ ਵੂਜਾ ਲਵਾਉਣਾ ਹੋਵੇ ਤੇ ਜਿਵੇਂ ਖਾਲੀ ਪੇਜ ਲੱਗ ਜੂ ਇਹਨਾਂ ਤੇ ਕਿ ਨਹੀਂ?
ਨਾ ਹੁਣ ਤਾਂ ਆਪਾਂ ਸਰਪੰਚ ਵਾਲੀ ਮੋਹਰ ਹੋਈਆਂ, ਮੈਂਬਰ ਵਾਲੀ ਮੋਹਰ ਲਾਤੀ, ਸਰਪੰਚ ਵਾਲੀ ਲਾਤੀ।
ਮੈਨੂੰ ਲੱਗਦਾ ਸਰਪੰਚੀ ਵਾਲੀ ਨਹੀਂ ਲੱਗਣੀ ਇਹ ਤੇ ਤਾਂ, ਜਿਹੜੇ ਹਾਲਾਤ ਕੀਤੇ ਪਏ ਆ ਬਈ ਪੰਜਾਬ 'ਚ। ਮੈਨੂੰ ਨਹੀਂ ਲੱਗਦਾ ਕਿਸੇ ਨੇ ਆਪਦਾ ਪਾਸਪੋਰਟ ਐਂ ਕੀਤਾ ਹੋਊ, ਪਾਸਪੋਰਟ ਤੇ ਐਂ ਹਿਸਾਬ ਕਿਤਾਬ ਲਿਖਿਆ ਹੋਊਗਾ ਸਾਰਾ। ਲੈ ਦੱਸ, ਆਹ ਦੇਖ ਲਓ, ਮੈਨੂੰ ਨਹੀਂ ਲੱਗਦਾ ਜਿਹੜੇ ਹਿਸਾਬ ਨਾਲ ਲੋਕੀ ਬਾਹਰ ਦੇ ਮਗਰ ਪਏ ਹੋਏ ਆ ਨਾ, ਆਈਲੈਟ ਸੈਂਟਰਾਂ 'ਚ ਜਾਂਦੇ ਆ।
ਹੂੰ, ਉਹੀ ਤਾਂ ਹੈ।
ਕਿਉਂ ਗੋਪੀ?
ਮੈਂ ਵੀ ਐਂ ਕਰਾਂ ਯਾਰ, ਘਰ ਦੇ ਬਾਹਲਾ ਤੰਗ ਕਰਦੇ ਆ ਬਾਹਰ ਬਾਹਰ ਨੂੰ, ਮੈਂ ਵੀ ਇਹ ਆਹੀ ਹਿਸਾਬ ਕਰਾਂ ਫਿਰ।
ਹੈਂ ਅੱਛਾ
ਸਹੀ ਆ ਹਨਾ।
ਨਹੀਂ, ਜਿਹਨੂੰ ਤਾਂ ਇੱਧਰ ਕੰਮ ਮਿਲ ਨਹੀਂ ਰਿਹਾ, ਵੀ ਆਪਾਂ ਨੂੰ
ਹਾਂ,
ਹਾਂ, ਉਹਨੂੰ ਜਾਣ ਦਾ ਫਾਇਦਾ।
ਸਾਧਨ ਹੀ ਹੈ ਨਹੀਂ ਕੋਈ, ਉਹਨੂੰ ਜਾਣ ਦਾ ਫਾਇਦਾ।
ਹਾਂ,
ਹੁਣ ਆਪਾਂ ਦਾ ਹੈਗਾ ਉਰੇ ਕਰ ਇਹ ਕੰਮ ਕਰੋ ਹਨਾ।
ਤੁਸੀਂ ਤਾਂ ਰਾਜੇ ਹੋ ਭਾਈ ਪੰਜਾਬ ਦੇ, ਮੈਂ ਕਹਿਣਾ ਵਧੀਆ ਰਾਜੇ ਬਣ ਕੇ ਹੀ ਰਹੋ।
ਹਾਂ।
ਪਾਸਪੋਰਟ ਐਂ ਕਰੀ ਹੁਣ ਇੱਕ ਹੋਰ ਨਵਾਂ ਬਣਵਾ ਲਾ।
ਹੂੰ। ਹਾਂਜੀ।
ਆ ਇਹਦੇ ਪੇਜ ਬਾਅਦ ਚਾਰ ਰਹਿ ਗਏ, ਇੱਥੇ ਹੁਣ ਮੱਕੀ ਦਾ ਹਿਸਾਬ ਲਿਖਿਆ ਜਾਣਾ, ਝੋਨੇ ਦਾ ਆ ਜਾਊਗਾ ਹਨਾ, ਲਵਾਈ ਲਵੂਈ ਝੋਨੇ ਦੀ ਸਾਰਾ ਕੁਝ।
ਝੋਨੇ ਦਾ ਜੁੱਦੂ। ਹਾਂ ਹਾਂ।
ਇਹ ਤਾਂ ਹੁਣ ਤੇਰੇ ਭਰ ਜਾਣੇ ਆ, ਨਵਾਂ ਪਾਸਪੋਰਟ ਬਣਵਾ ਲਾ ਤੇ ਨਵੇਂ ਤੇ ਇੱਕ ਹੋਰ ਸ਼ੁਰੂ ਕਰ ਦੇ।
ਦੇਖਦੇ ਆ। ਉਹਨੇ ਬਣਾਉਣਾ ਨਹੀਂ ਮੈਨੂੰ ਬ-
ਹੈਂ
ਵਾ- ਵਾਢੀ ਵੇਲੇ ਨੂੰ ਆਜੂ, ਨਾਲੇ ਝੋਨੇ ਦੀ ਵਾਢੀ ਵੇਲੇ ਨੂੰ
ਹਾਂ, ਮੂਹਰੇ ਆਜੂ ਪਾਸਪੋਰਟ।
ਜਿਵੇਂ ਚੈੱਕ ਬੁੱਕ ਆਉਂਦੀ ਹੁੰਦੀ ਆ।
ਮੂਹਰੇ ਆਜੂ ਚੱਕ।
ਹਾਂ, ਚੈੱਕ ਬੁੱਕ ਆਉਂਦੀ ਆ, ਭਰ ਭਰ ਕੇ ਪਾਸਪੋਰਟ ਦੀਆਂ ਲਾਈਨਾਂ ਲਾ ਦੀਆਂ ਇੱਥੇ।
ਹਾਂ।
ਆ ਠੀਕ ਆ।
ਤੂੰ ਕਿ ਹੁਣ ਤੂੰ ਬਾਹਰ ਤਾਂ ਜਾਣਾ ਕੋਈ ਨਹੀਂ, ਪਤਾ ਹੀ ਆ ਹੁਣ ਹਨਾ, ਬਾਹਰੋਂ ਤੂੰ ਦੱਸ ਹੀ ਦਿੱਤਾ।
ਨਹੀਂ ਨਹੀਂ, ਬਾਹਰ ਤਾਂ ਨਹੀਂ ਜਾਣਾ ਆਪਾਂ।
ਹੁਣ ਫਿਰ ਆਈਂ ਕਰ, ਨਹੀਂ ਘਰਦਿਆਂ ਨੂੰ ਪਤਾ ਵੀ ਆਹ ਲਾ ਲਿਆ ਇੱਧਰ ਹਿਸਾਬ ਕਿਤਾਬ ਨੂੰ।
ਹੂੰ
ਨਹੀਂ, ਘਰਦਿਆਂ ਨੂੰ ਦੱਸਿਆ ਸੀ।
ਲੈ ਵੀ ਆਹ ਦੇਖ ਲਓ ਬਾਪੂ, ਤੁਹਾਡੇ ਮੁੰਡੇ ਨੇ ਨਾ ਸਾਰਾ, ਆਹ ਦੇਖੋ ਤੁਸੀਂ, ਆਹ ਚੇਤੂ ਦਾ ਹਿਸਾਬ ਲਿਖੀ ਫਿਰਦਾ ਪਾਸਪੋਰਟ ਤੇ। ਤੁਸੀਂ ਹੋਰ ਕਿਤੇ ਇਹਨੂੰ ਬਾਹਰ ਭੇਜਣ ਦੇ ਬਾਰੇ ਸੋਚਦੇ ਹੋਵੋ, ਆਹ ਦੇਖੋ, ਆਹ ਦੇਖ ਲਓ ਭਾਈ, ਕਹਿੰਦਾ ਘਰਦਿਆਂ ਨੂੰ ਨਹੀਂ ਪਤਾ।
ਘਰ ਦੇ ਬਾਈ ਸੁਪਨੇ ਸੋਚ, ਘਰ ਦੇ ਬਾਈ ਸੁਪਨੇ ਸੋਚਦੇ ਹੋਣਗੇ।
ਘਰਦੇ ਕਿਤੇ ਘਰਦੇ ਕਿਤੇ ਸੁਪਨੇ ਸਜਾਈ ਬੈਠੇ ਹੋਣ ਵੀ ਪੁੱਤ ਨੂੰ ਅਮਰੀਕਾ ਤੋਰਦਾ, ਪੁੱਤ ਤੇ ਗੰਡਾਸੀਆਂ ਬਣਾਈ ਫਿਰਦਾ, ਪੁੱਤ ਤੇ ਗੰਡਾਸੀਆਂ ਬਣਾਈ ਫਿਰਦਾ। ਦੇਖ,
ਆ ਵੈਸੇ ਨੇ ਪਾਸਪੋਰਟ ਹੀ ਬੰਦ ਕਰ ਦੇਣੇ।
ਅੰਬੈਸੀ ਨੇ ਪਾਸਪੋਰਟ ਬੰਦ ਕਰ ਦੇਣੇ ਆ ਵੀ ਭਾਈ ਪੰਜਾਬ ਦੇ ਵਿੱਚ ਤਾਂ ਪਾਸਪੋਰਟਾਂ ਦਾ ਆਹ ਹਾਲ ਹੋਣ ਲੱਗ ਗਿਆ। ਚੱਲ ਕੋਈ ਗੱਲ ਨਹੀਂ, ਵਧੀਆ ਇੱਥੇ ਨਜ਼ਾਰੇ ਲੈਣਾ ਵਧੀਆ ਭਰਾਵਾ।
ਹੂੰ
ਗੋਪੀ ਆਈਂ ਕਰ ਤੂੰ ਵੀ, ਕਿ ਜਾਣਾ ਤੂੰ ਬਾਹਰ?
ਮੈਂ ਤਾਂ ਆਪ ਹੀ ਕਰਨਾ ਨਾ। ਬਾਹਰ ਕੀ ਆ ਭਰਾਵਾ, ਇੱਥੇ ਨਵੇਂ ਨਜ਼ਾਰੇ ਲੈਨੇ ਆ, ਵਧੀਆ ਕੰਮ ਕਾਰ
ਵਧੀਆ ਕੰਮ ਕਰੋ ਯਾਰ, ਦੇਖੋ
ਇਹ
ਕਰਦੇ ਆ।
ਹੁਣ ਆਪਾਂ ਕੰਮ ਕਰਦੇ ਆ।
ਪੰਜਾਬ ਦਾ ਪਹਿਲਾ ਬੰਦਾ ਹੈਗਾ ਜਿਹਨੇ ਪਾਸਪੋਰਟ ਐਂ ਲਾਇਆ ਹੋਊ। ਮੈਨੂੰ ਨਹੀਂ ਲੱਗਦਾ ਕੋਈ ਹੋਊ ਬੰਦਾ ਪੰਜਾਬ ਦੇ ਵਿੱਚ ਜਿਹਨੇ ਪਾਸਪੋਰਟ ਤੇ ਐਂ ਲਿਖਿਆ ਹੋਊ ਹਿਸਾਬ ਕਿਤਾਬ ਕਿ ਨਹੀਂ।
ਹੂੰ।
ਨਾਲੇ ਵਧੀਆ ਯਾਰ, ਕਾਪੀ ਛੋਟੀ ਜੀ ਹੈਗੀ, ਐਂ ਜੇਬ 'ਚ ਪਾ ਲਵੇ ਨਾ। ਇੱਥੋਂ ਆ ਕੇ ਨਹੀਂ ਜਦੋਂ ਇਹਨੇ ਕੱਢਿਆ ਭਾਈ ਇੱਥੇ ਆ ਮੰਜੇ ਤੇ ਬੈਠਾ, ਐਂ ਕੱਢ ਲਿਆ ਪਾਸਪੋਰਟ। ਮੈਂ ਹੈਰਾਨ, ਮੈਂ ਕਿਹਾ ਕਿਤੇ ਕੀ ਪਤਾ ਫੈਲ ਫੂਲ ਲਵਾ ਕੇ ਆਇਆ ਹੋਵੇ ਜਾਂ ਕੁਛ ਹੋਰ। ਐਂ ਪਾਸਪੋਰਟ ਕੱਢ ਕੇ ਜਦੋਂ ਲੱਗਿਆ ਲਿਖਣ, ਮੈਂ ਕਿਹਾ ਲੈ ਦੱਸ ਯਾਰ ਦਾ ਨਵਾਂ ਹੀ ਕੰਮ ਦੇਖਿਆ ਮੈਂ। ਚੱਲ ਵਧੀਆ ਭਰਾਵਾ, ਤੇ ਤੁਹਾਡੇ ਜੋ ਮੈਨੂੰ ਵੀ ਕਮੈਂਟ ਕਰਕੇ ਦੱਸੋ ਕਿਹੜੇ ਕਿਹੜੇ ਬੰਦੇ ਨੇ ਆਪਦਾ ਪਾਸਪੋਰਟ ਐ ਹਿਸਾਬ ਕਿਤਾਬ ਦੇ ਲਈ ਰੱਖਿਆ ਹੋਇਆ? ਮੈਨੂੰ ਤਾਂ ਨਹੀਂ ਲੱਗਦਾ ਪੰਜਾਬ ਦੇ ਵਿੱਚ ਕੋਈ ਹੋਊਗਾ। ਮੈਂ ਤਾਂ ਆਹੀ ਇੱਕੋ ਇੱਕ ਸਾਡੇ ਵਾਲਾ ਬੰਦਾ ਲੱਗਦਾਗਾ, ਤਾਂ ਹੀ ਅਸੀਂ ਇਹਨੂੰ ਹੁਣ ਅੱਠਵਾਂ ਅਜੂਬਾ ਗਿਆ, ਅਜੂਬਾ ਆ ਵੀ ਆ, ਇਹਦਾ ਵੀ ਤੁਹਾਨੂੰ ਕਾਰਨਾਮਾ ਦਿਖਾਵਾਂਗੇ, ਪੱਠੇ ਵੱਢਦਾ ਇਹ। ਤੇ ਮੈਂ ਹੁਣ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਪਾਸਪੋਰਟ ਸਾਂਭ ਕੇ ਰੱਖੇ ਆ ਜਾਂ ਐਂ ਰੱਖੇ ਆ। ਲੈ ਵੀ, ਤੇ ਇੱਕ ਗੱਲ ਹੋਰ ਦੱਸ ਦਿਓ ਵੀ ਨਵਾਂ ਪਾਸਪੋਰਟ ਬਣ ਜੂ? ਸਹੀ ਗੱਲ ਹੈ ਨਾ?
ਹਿਸਾਬ
ਸਹੀ ਗੱਲ ਦੱਸੋ ਵੀ ਸਾਰੇ।
ਹਾਂ, ਫਿਰ ਹਿਸਾਬ ਲਿਖਣਾ ਨਾ ਅਸੀਂ ਅੱਗੇ ਉਹ 'ਚ ਵੀ।
ਫਿਰ ਲਿਖਣਾ ਉਹ ਚ ਵੀ। ਹਾਂ।
ਹੁਣ ਸਾਨੂੰ ਦੱਸ ਦਿਓ ਭਾਈ ਵੀ ਨਵਾਂ ਪਾਸਪੋਰਟ ਬਣ ਜੂ ਤੇ ਕਿਵੇਂ ਬਣੂ, ਉਹ ਸਾਨੂੰ ਸਮਝਾ ਦਿਓ ਸਾਰਾ ਪ੍ਰੋਸੈਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਆ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ
ਜੀ ਕੀ ਫਤਿਹ।
ਫਤਿਹ।
ਫਤਿਹ।